ਸਤਿ ਸ਼੍ਰੀ ਅਕਾਲ।
ਹਾਂਜੀ, ਉਹ ਮੈਂ ਕਿਹਾ ਆਪਣਾ ਤੁਸੀਂ ਵੀਡੀਓ ਭੇਜੀ ਸੀ, ਉਹ ਬਾਰੇ ਦੱਸਿਆ ਨਹੀਂ ਕੁਛ ਆਪਣੇ ਮਕਾਨ ਬਾਰੇ।
ਮੈਂ ਡਿਟੇਲ ਪਾਈ ਤਾਂ ਸੀ ਭਾਈ ਤੁਹਾਨੂੰ।
ਅੱਛਾ, ਨਹੀਂ, ਮੈਨੂੰ ਨਾ ਥੋੜ੍ਹੀ ਜਿਹੀ ਹੋਰ ਜਾਣਕਾਰੀ, ਤੁਸੀਂ ਫ੍ਰੀ ਜੇ 2 ਮਿੰਟ ਹੁਣ?
ਹਾਂਜੀ ਹਾਂਜੀ, ਬੋਲੋ।
ਓਕੇ ਓਕੇ, ਅੱਛਾ, ਇਹਦੀ ਵੀਰ ਜੀ ਟੋਟਲ ਜਗ੍ਹਾ ਕਿੰਨੀ ਜੇ?
ਜਗ੍ਹਾ ਭਾਈ 2.5 ਮਰਲੇ ਆ ਜੀ।
2.5 ਮਰਲੇ, ਮਤਲਬ 25 25 50 ਤੇ ਲਗਭਗ।
ਉਹੀ ਮਤਲਬ 70 70 80 ਗਜ ਆ।
ਹਾਂ ਹਾਂ ਹਾਂ, ਮੋਟਾ ਮੋਟਾ, ਹਾਂ, 75 ਗਜ।
ਮੋਟਾ।
ਤੇ ਮੱਥਾ ਕਿੰਨਾ ਜੀ ਇਹਦਾ?
ਮੱਥਾ ਹੈਗਾ ਜੀ 18 18 20 ਘੱਟੋ ਘੱਟ।
ਓਕੇ, 18 ਹੈ। ਤੇ ਬਾਹਰ ਜਿਹੜੀ ਗਲੀ ਉਹ ਕਿੰਨੀ ਕੁ ਚੌੜੀ ਹੈ?
ਉਹ ਵੀ 20 ਫੁੱਟ।
ਓਕੇ, ਗਲੀ 20 ਫੁੱਟ ਚੌੜੀ, ਠੀਕ ਹੈ। ਤੇ ਇਹ 'ਚ ਵੀਰ ਜੀ ਬਣਿਆ ਕੀ ਕੀ ਜੇ?
ਬਣਿਆ ਜੀ, ਤਿੰਨ ਕਮਰੇ ਬਣੇ ਆ, ਇੱਕ ਲੋਬੀ ਆ, ਇੱਕ ਕਿਚਨ ਆ।
ਹਾਂ ਹਾਂ। ਓਕੇ।
ਇੱਕ ਜਿੱਦਾਂ ਬਾਹਰ ਆਪਾਂ ਦੇਖਦੇ ਬਰਾਂਡਾ ਆ ਬਾਈਕ ਬੂਈਕ ਕਰਨ ਵਾਸਤੇ।
ਹੂੰ ਠੀਕ ਠੀਕ ਠੀਕ। ਤੇ ਇਹਨੂੰ ਆਪ ਬਣਾਇਆ ਜੇ ਭਲਾ?
ਨਹੀਂ ਨਹੀਂ, ਇਹ ਬਣਿਆ ਬਣਾਇਆ ਦਿੱਤਾ ਸੀ ਅਸੀਂ।
ਹਾਂਜੀ। ਅੱਛਾ ਅੱਛਾ, ਕਿੰਨੀ ਦੇਰ ਹੋ ਗਈ ਤੁਹਾਨੂੰ ਲਏ ਨੂੰ?
ਮਤਲਬ ਸਾਨੂੰ ਹੋ ਗਏ 4 ਕੁ ਸਾਲ।
ਅੱਛਾ, 4 ਸਾਲ ਰਹੇ ਜੇ ਇਹ 'ਚ ਤੁਸੀਂ।
ਹਾਂਜੀ ਹਾਂਜੀ ਹਾਂਜੀ।
ਠੀਕ ਹੈ ਠੀਕ ਹੈ। ਤੇ ਇਹਦੇ 'ਚ ਆਪਣਾ ਕੀ ਮੁੱਲ ਕੀ ਇਹਦਾ ਲੈਣਾ ਤੁਸੀਂ ਜੇ?
ਮੁੱਲ ਭਾਈ 14 ਲੱਖ ਕਿਹਾ ਹੈਗਾ, ਬਾਕੀ ਕਰ ਲਾਂਗੇ।
ਹੂੰ ਹੂੰ। ਲੱਖ 2 ਲੱਖ ਉੱਪਰ ਥੱਲੇ ਹੋ ਜਾਏਗਾ।
ਹਾਂਜੀ।
ਹਨਾ, ਆਓ ਤੇ ਚਲੋ ਬੈਠਿਆਂ ਹੋਈ ਜਾਂਦਾ ਥੋੜਾ ਬਹੁਤਾ।
ਹਾਂਜੀ।
ਅੱਛਾ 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 ਅੱਛਾ, ਇੱਕ ਵੀਰ ਜੀ ਇਹਦਾ ਦੱਸਿਓ, ਤੁਸੀਂ ਹੁਣ ਜਿਸ ਤਰ੍ਹਾਂ 4 ਸਾਲ ਰਹੇ ਜੇ ਇਹ 'ਚ, ਤੇ ਵੇਚਣ ਕਿਉਂ ਲੱਗੇ ਜੇ ਇਹਨੂੰ?
ਬਸ
ਬਣਾਓ ਜੀ। ਅਸੀਂ ਕਿਸੇ ਕਿਸਮ ਦਾ ਕੋਈ ਖਰਚਾ ਜਾਂ ਪੈਸਾ ਨਹੀਂ ਲੈਂਦੇ ਹਾਂ ਜੀ। ਇਹ ਸੇਵਾ ਬਿਲਕੁਲ ਮੁਫਤ ਹੈ ਜੀ। ਤੁਸੀਂ ਵੀਡੀਓ ਨੂੰ ਲਾਈਕ, ਕਮੈਂਟ, ਸ਼ੇਅਰ ਕਰਕੇ ਸਾਡੀ ਮਦਦ ਕਰ ਸਕਦੇ ਹੋ ਜੀ। ਰੋਜ਼ ਨਵੀਆਂ ਪ੍ਰਾਪਰਟੀਆਂ ਦੀਆਂ ਵੀਡੀਓ ਵੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਕਰ ਲਵੋ ਜੀ। ਧੰਨਵਾਦ।
ਭਾਈ ਉੱਦਾਂ ਹੀ ਕੰਮ ਕਾਰ ਥੋੜ੍ਹਾ ਜਿਹਾ ਇੱਦਾਂ ਹੀ ਆ, ਮੈਂ ਆਪਣਾ ਸੇਲਮੈਨਿੰਗ ਦਾ ਕੰਮ ਕਰਦਾ ਇੱਥੇ ਫਗਵਾੜੇ।
ਅੱਛਾ।
ਥੋੜ੍ਹਾ ਜਿਹਾ ਅਸੀਂ ਲੁਧਿਆਣੇ ਤੋਂ ਆਏ ਸੀ ਨਾ, ਜੱਦੀ ਲੁਧਿਆਣੇ ਦੇ ਰਹਿੰਦੇ, ਇੱਥੇ ਮੇਰੇ ਨਾਨਕੇ ਰਹਿੰਦੇ, ਤਾਂ ਕਰਕੇ ਸਾਡੀ ਸੈਟਿੰਗ ਹੀ ਨਹੀਂ ਬੈਠੀ। ਅਸੀਂ ਹੁਣ ਫਿਰ ਲੁਧਿਆਣੇ ਜਾਣਾ ਤਾਂ ਕਰਕੇ।
ਅੱਛਾ ਅੱਛਾ ਅੱਛਾ
ਹੋਰ ਕੋਈ ਨਹੀਂ।
ਅੱਛਾ ਅੱਛਾ ਅੱਛਾ। ਤੇ ਇੱਥੋਂ ਵੇਚ ਕੇ ਹੁਣ ਤੁਸੀਂ ਹੋਰ ਕਿਤੇ ਲਾਗੇ ਲੈਣਾ ਕਿ ਦੂਰ ਕਿਤੇ ਜਾਣਾ ਜੀ?
ਨਹੀਂ ਨਹੀਂ, ਲੁਧਿਆਣੇ ਜਾਣਾ।
ਅੱਛਾ, ਲੁਧਿਆਣੇ ਚੱਲ ਜਾਣਾ ਹੈ। ਓਕੇ ਓਕੇ। ਤੇ ਰਜਿਸਟਰੀ ਤੁਹਾਡੇ ਨਾਂ ਜੇ ਆਪਣੇ?
ਹਾਂਜੀ ਹਾਂਜੀ, ਮਦਰ ਦੇ ਨਾਮ।
ਤੇ ਫਾਦਰ ਦੇ ਨਾਂ ਤੇ। ਰਜਿਸਟਰੀ ਵਾਲੀ ਜਗ੍ਹਾ ਕਿ ਲਾਲ ਲਕੀਰ ਆ?
ਨਹੀਂ ਨਹੀਂ, ਰਜਿਸਟਰੀ ਵਾਲੀ ਹੈ ਜੀ।
ਅੱਛਾ ਅੱਛਾ। ਤੇ ਇਹਦਾ ਇਹ ਇਲਾਕਾ ਤੇ ਸ਼ਹਿਰ ਕਿਹੜਾ ਜੇ?
ਗ੍ਰਹਿ ਦੇ ਨਾਲ ਪੈਂਦਾ ਜੀ, ਬਿਲਕੁਲ ਕਿਲੋਮੀਟਰ ਦੇ। ਪਿੰਡ ਮਾਲਾ।
ਗੁਰਾਇਆਂ ਦੇ ਨਾਲ, ਪਿੰਡ ਮਾਹਲਾ।
ਹਾਂਜੀ।
ਤੇ ਜ਼ਿਲ੍ਹਾ ਹੋ ਗਿਆ ਲੁਧਿਆਣਾ।
ਜ਼ਿਲ੍ਹਾ ਜਲੰਧਰ ਆ ਨਾ।
ਗੁਰਾਇਆਂ ਦਾ ਜ਼ਿਲ੍ਹਾ ਜਲੰਧਰ ਆ ਗਿਆ।
ਹਾਂ।
ਠੀਕ ਠੀਕ ਠੀਕ। ਅੱਛਾ, ਕੋਈ ਹੋਰ ਇਹਦੀ ਇਸ ਮਕਾਨ ਦੀ ਕੋਈ ਵਧੀਆ ਗੱਲ ਤੁਹਾਨੂੰ ਲੱਗੀ ਹੋਵੇ ਵੀ ਆਹ ਬੜੀ ਵਧੀਆ ਚੀਜ਼ ਹੈ ਇਹ 'ਚ ਬਣੀ ਹੋਈ?
ਬਸ ਵਧੀਆ ਹੈਗਾ, ਬਜਟ ਦਾ ਜੇ ਆਪਾਂ ਸ਼ਹਿਰ 'ਚ ਲਈਏ ਉਹੀ ਮਹਿੰਗਾ ਪੈਂਦਾ ਲਾ ਜੀ। ਜਿੱਦਾਂ ਹੁਣ ਤੁਹਾਨੂੰ ਪਤਾ ਹੀ ਹੈ, ਲੁਧਿਆਣੇ ਕਿਤੇ ਲਈਏ ਜਾਂ ਫਗਵਾੜੇ ਲਈਏ, ਇਹੀ ਮਕਾਨ ਘੱਟੋ ਘੱਟ 25 20 25 ਲੱਖ ਦਾ ਹੋਣਾ ਜੀ ਬਸ।
ਹੂੰ ਹੂੰ। ਆਏਗਾ ਆਏਗਾ, ਬਿਲਕੁਲ, ਮਤਲਬ ਪੈਸਿਆਂ ਦੇ ਹਿਸਾਬ ਨਾਲ ਜਾਇਜ਼ ਹੈ।
ਬਸ ਹਾਂ, ਪੈਸਿਆਂ ਦੇ ਹਿਸਾਬ ਨਾਲ ਜਾਇਜ਼ ਆ।
ਰਾਈਟ ਰਾਈਟ। ਤੇ
ਬਾਕੀ ਬਾਈ ਜੇ ਅੱਜ ਦੇ ਟਾਈਮ 'ਚ ਬਣਾਉਣ ਜਾਈਏ, ਤੁਹਾਨੂੰ ਵੀ ਪਤਾ ਹੈ ਇੱਟ ਬਜਰੀ ਸੀਮੈਂਟ ਕਿੰਨਾ ਮਹਿੰਗਾ ਆ।
ਆ ਬਹੁਤ ਮਹਿੰਗਾ ਜੀ, ਲੇਬਰ ਹੀ ਬਹੁਤ ਮਹਿੰਗੀ ਹੈ। ਹਾਂ।
ਹਾਂਜੀ, 1000 ਰੁਪਏ ਤਾਂ ਦਿਹਾੜੀ ਅੱਜ ਕੱਲ੍ਹ ਮਿਸਤਰੀ ਲਈ ਜਾਂਦਾ।
ਹੂੰ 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 ਬਿਲਕੁਲ ਸਹੀ ਹੈ। ਚਲੋ, ਤੇ ਇੱਕ ਵੀ ਇਹ ਆਪਣਾ ਨੰਬਰ ਬੋਲ ਦਿਓ ਇੱਕ ਵਾਰੀ।
ਨੰਬਰ ਆਹੀ ਹੈ ਭਾਈ, 82 84।
82 82 84।
96।
95।
96।
91, ਹਾਂ।
91 ਨਹੀਂ ਭਾਈ, 82 84 96।
82 84 96 44 0। ਹਾਂਜੀ।
4404।
4404, ਠੀਕ ਹੈ ਜੀ।
ਹਾਂਜੀ। ਹਾਂ।
ਚਲੋ ਵੀਡੀਓ ਬਣਾ ਕੇ ਤੁਹਾਡੀ ਪਾ ਦਿੰਦੇ।